ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ failure, law and order collapse ਕਰ ਗਿਆ। ਔਰ ਸਾਡੇ ਹੋਮ ਮਿਨਿਸਟਰ ਸਾਹਿਬ, ਜੋ ਚੀਫ ਮਿਨਿਸਟਰ ਵੀ ਨੇ, ਭਗਵੰਤ ਮਾਨ ਜੀ, ਉਹਨਾਂ ਨੂੰ ਇਸ ਮਸਲਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ। ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਰਹਿ ਗਏ ਆ, ਵਿਦ ਨੋ ਕੰਟਰੋਲ। ਪੰਜਾਬ 'ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ, ਬਿਜ਼ਨਸਮੈਨ ਬਾਹਰ ਜਾ ਰਹੇ। ਹੁਣ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਜਿਹੜੇ ਲੋਕ ਆਪਣੇ ਪਿੰਡਾਂ 'ਚ ਉੱਠ ਕੇ ਮਾੜਾ ਮੋਟਾ ਆਪਦਾ ਰੁਜ਼ਗਾਰ ਸੈੱਟ ਕਰਦੇ ਆ, ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਿਰੌਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ। ਸਾਧ ਸੰਗਤ ਜੀ, ਬਾਰਡਰ ਜ਼ਿਲ੍ਹਾ, ਪਿਛਲੇ 5-7 ਮਹੀਨਿਆਂ 'ਚ 15 ਬੰਬ ਬਲਾਸਟ ਤੋਂ ਵੱਧ ਹੋਏ ਆ। ਮਜੀਠੇ ਹਲਕੇ 'ਚ ਥਾਣੇ 'ਚ ਹੋਇਆ, ਜੈਂਤੀਪੁਰ ਜਿਹੜਾ ਫੇਰ ਮਜੀਠੇ ਹਲਕੇ 'ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ। ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ। ਇੱਥੇ ਆਰਮੀ ਏਰੀਏ ਦੇ ਨੇੜੇ ਗੁਮਟਾਲਾ ਚੌਕੀ, ਉੱਥੇ ਹੋਇਆ, ਠਾਕੁਰ ਦੁਆਰਾ ਮੰਦਿਰ ਹੋਇਆ, ਲੰਮੀ ਲਿਸਟ ਹੈ। ਔਰ ਕੁਝ ਦਿਨ ਪਹਿਲਾਂ, ਆ 2-3 ਦਿਨ ਪਹਿਲਾਂ ਪਟਿਆਲੇ ਵੀ ਹੋਇਆ। ਸਾਧ ਸੰਗਤ ਜੀ, ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ, ਮੈਂ ਆ ਫੋਟੋ ਹੈ, ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ, ਬੜੇ ਕਾਬਲ ਇਹਨਾਂ ਨੇ, ਮਿਹਨਤੀ ਨੇ, ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ, ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ। ਇਹਨਾਂ ਨੂੰ ਆ 2-3 ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕਿਹਦੇ ਰਹੇ ਆ? ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ, ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ, ਚਾਹੇ ਉਹ ਇੱਕ ਹੈਪੀ ਕਰਕੇ ਆ ਜਾਂ ਇੱਕ ਜੀਵਨ ਫੌਜੀ ਕਰਕੇ ਆ, ਕਾਫੀ ਐਕਟਿਵ ਔਰ ਪੁਲਿਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਹੈ। ਜੋ ਉਹਨਾਂ ਨੇ ਆਹ ਹਾਲ ਵੇਖ ਲਓ, ਰੈਕੀ ਕਰਦੇ ਆ ਉਹਦੇ ਘਰ ਦੀ, ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆਹ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ, ਇੱਥੇ ਸੀ, ਤਿਆਰੀ ਕਰ ਲਈ, ਨਹੀਂ ਤਾਂ ਸਾਡੇ ਪੈਸੇ ਜੋ ਫਿਰੌਤੀ ਮੰਗਦੇ ਹੋ ਦੇ ਦੀਂ। ਆਹ ਫੋਨ ਕਾਲ ਹੈ ਜੀ। ਬਾਹਰ ਤੋਂ ਉਹਨੂੰ ਫੋਨ ਆਉਂਦਾ, ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫਿਰ ਉਹਨੂੰ ਵੌਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ। ਵੌਇਸ ਮੈਸੇਜ ਸੁਣੋ, ਆਹ ਪਹਿਲਾ ਹੈ ਜੀ।
ਏਦਾਂ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋਏਗਾ ਮੇਰਾ ਭਰਾ। ਠੀਕ ਆ ਨਾ? ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ, ਠੀਕ ਆ? ਫੋਨ ਚੁੱਕ, ਇਹ ਨਾ ਹੋਵੇ ਕਿ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ, ਠੀਕ ਆ?
ਵੀਰੇ, ਨਾ ਮੇਰੇ ਤੋਂ 50 ਲੱਖ ਰੁਪਈਆ ਹੈਗਾ ਆ।
ਇਹ ਉਹਦਾ ਜਵਾਬ ਹੈ।
ਠੀਕ ਆ। ਨਾ ਹੀ ਮੈਂ ਤਾਂ ਆਪਣਾ ਥੱਲੇ ਲੈਵਲ ਤੋਂ ਉੱਠਿਆ, ਠੀਕ ਆ। ਤੇ ਸਿੱਧੀ ਜਿਹੀ ਗੱਲ ਹੈ, ਨਾ ਮੇਰੇ ਤੋਂ ਜਿੰਨਾ ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ ਨਾ, ਠੀਕ ਆ, ਨਾ ਮੇਰੇ ਤੋਂ 50 ਲੱਖ ਰੁਪਈਆ ਹੈਗਾ ਤੇ ਨਾ ਮੈਂ ਦੇ ਸਕਦਾ। ਬੇਸ਼ੱਕ ਦੀ ਭਰਾ ਸਾਰਾ ਕੁਝ ਮਾਰ ਦੇ।
ਫਤਿਹਗੜ੍ਹ ਚੂੜੀਆਂ ਤੇਰਾ ਹੋਸਪਿਟਲ ਆ, ਠੀਕ ਆ, ਬੱਸ ਸਟੈਂਡ 'ਤੇ ਤੇਰੀ ਲੈਬ ਆ, ਵਾਹਿਗੁਰੂ ਲੈਬ, ਤੇ ਤੂੰ ਕਹਿੰਦਾ ਕਿ ਮੇਰੇ ਕੋਲ ਪੈਸਾ ਨਹੀਂ ਕੋਈ ਕੋਲ ਹੈਗਾ। ਠੀਕ ਆ, ਪੈਸੇ ਤੈਨੂੰ ਦੇਣੇ ਪੈਣੇ ਹੀ ਓ, ਤੇ ਲੈ ਕੇ ਤੈਨੂੰ ਮੈਂ ਵਿਖਾ ਦੂੰਗਾ ਕਿ ਕਿੱਦਾਂ ਲਈਦੇ ਪੈਸੇ। ਤੇ ਬਾਕੀ ਰਹੀ ਕਿ ਜਿਹੜੀ ਗੱਲ ਤੂੰ ਬਾਕੀ ਉਹ ਗੱਲ ਆਨਾ ਨਾ ਕਿ ਹਾਂ ਸਾਰਾ ਐ ਮਾਰ ਦੋ ਤੇ ਉਹ ਮਾਰ ਦੋ, ਤੈਨੂੰ ਮਾਰ ਕੇ ਨਾ ਤੇ ਤੇਰੀ ਲਾਸ਼ ਤੋਂ ਟੱਪਣਾ ਹੀ ਬਸ, ਇੰਨੀ ਤੈਨੂੰ ਮੈਂ ਗੱਲ ਦੱਸ ਦਿੰਦਾ ਹੀ।
ਇਹ ਬੰਦਾ ਇੰਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ, ਬੱਚੇ ਸਕੂਲ ਜਾ ਨਹੀਂ ਰਹੇ, ਬੱਚੇ ਕਿੱਥੇ ਭੇਜੇ ਆ, ਵਾਈਫ ਕਿੱਥੇ ਆ, ਆਪ ਕਿੱਥੇ ਆ। ਕਲੀਨਿਕ ਜਾਣ ਜੋਗਾ ਨਹੀਂ, ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜ੍ਹਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਤਾ। ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਹੇ ਆ। ਤੁਸੀਂ ਇਹ ਵੇਖੋ, ਉਹਨੇ ਇੱਕ ਐਪਲੀਕੇਸ਼ਨ ਦਿੱਤੀ ਔਰ ਕੁਝ ਦਿਨ ਪਹਿਲਾਂ ਉਹਦੀ ਬੱਚੇ ਸਕੂਲੋਂ ਆ ਰਹੇ ਸੀ, ਹੋਲੀ ਵੱਲੋਂ ਸਕੂਲ ਦਾ ਮੈਂ ਕੀ ਨਾਂ ਲੈਣਾ, ਅੰਮ੍ਰਿਤਸਰੋਂ ਸਕੂਲੋਂ ਆ ਰਹੇ ਸੀ, ਗੱਡੀ ਮਗਰ ਲੱਗਦੀ ਇੱਕ ਵਰਨਾ ਗੱਡੀ, ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ, ਉਹਨੇ ਗੱਡੀ ਆਪਦੀ ਭਜਾ ਲਈ, ਉਹਨਾਂ ਨੇ ਉੱਤੇ ਫਾਇਰ ਕਰ ਦਿੱਤੀ। ਅਖੀਰ 'ਚ ਇਹ ਗੱਡੀ, ਕਿਉਂਕਿ ਇਹ ਉਹ ਫੋਨ ਕਰ ਦਿੰਦਾ ਬੱਚਿਆਂ ਦੇ ਮਾਪਿਆਂ ਨੂੰ, ਪਿੰਡੋਂ ਮਾਪੇ ਚੱਲ ਪੈਂਦੇ ਆ ਤੇ ਰਾਹ 'ਚ ਕਹਿੰਦਾ ਉਹ ਗੱਡੀ ਸਾਨੂੰ ਕ੍ਰਾਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਹ 'ਚ ਇੱਕ ਬੁਲਟ ਮੋਟਰਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਂਹ ਟੱਕਰ ਮਾਰ ਕੇ ਅੱਗੇ ਲੰਘ ਜਾਂਦੇ। ਮਗਰ ਗੋਲੀ ਚੱਲੀ ਔਰ ਇਹਦੇ ਬਾਰੇ ਵੀ ਉਹਨੇ SHO Chander ਨੂੰ ਜਾਣੂ ਕਰਾਇਆ। ਜਦੋਂ ਇਨਕੁਆਇਰੀ ਹੋਈ, ਤੁਸੀਂ ਹੈਰਾਨ ਹੋਵੋਗੇ ਕਿ ਵਰਨਾ ਗੱਡੀ ਦੀ ਜਦੋਂ ਇਨਕੁਆਇਰੀ ਹੋਈ, ਉਹਦੇ 'ਚ ਨੰਬਰ ਫੇਕ ਨਿਕਲਦਾ, ਉਹ ਕਿਸੇ ਇਨੋਵਾ ਗੱਡੀ ਦਾ ਨੰਬਰ ਨਿਕਲਦਾ। ਪੁਲਿਸ ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ। ਉਹ ਸਮਾਂ ਬੀਤਿਆ, ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ੍ਹ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ, ਜਾਂ ਤਾਂ 50 ਲੱਖ ਦੇ ਦੇ, ਨਹੀਂ ਤਾਂ ਤੇਰਾ ਅਸੀਂ ਕੰਮ ਕਰ ਦੇਣਾ। ਉਹਨੇ SSP ਦਿਹਾਤੀ ਨੂੰ, DSP Ajnala ਨੂੰ ਐਪਲੀਕੇਸ਼ਨਾਂ ਦਿੱਤੀਆਂ। ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ। ਉਹਨੂੰ ਇੱਕ ਗਨਮੈਨ ਦੇ ਦਿੱਤਾ ਜਾਂਦਾ ਆ 31 ਤਰੀਕ ਨੂੰ, 1 ਤਰੀਕ ਨੂੰ। ਆ ਗਨਮੈਨ ਜਿਹੜਾ ਦਿੱਤਾ, ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ, ਮੈਨੂੰ ਨਾ ਕੁਝ ਕਹਿਓ। ਸਵੇਰੇ 11 ਵਜੇ ਆਉਂਦਾ, 4 ਵਜੇ ਚਲੇ ਜਾਂਦਾ। ਆ ਗਨਮੈਨ ਸਾਹਿਬ ਉਹਦੇ ਕਲੀਨਿਕ 'ਚ ਹੀ ਸੁੱਤੇ ਪਏ ਆ। ਉਹ ਕਹਿੰਦਾ ਜੀ ਮੈਂ ਇਹਦੀ ਹਿਫਾਜ਼ਤ ਕਰੂੰਗਾ ਕਿ ਇਹ ਮੇਰੀ ਕਰੂਗਾ। ਅਗਲੇ ਦਿਨ ਉਹਨੂੰ ਬਦਲ ਕੇ 2-3 ਦਿਨਾਂ ਬਾਅਦ ਉਹਨੂੰ ਕਹਿੰਦੇ ਚੰਗਾ ਤੈਨੂੰ ਗਨਮੈਨ ਨਵਾਂ ਭੇਜ ਦਿੰਦੇ। ਕਹਿੰਦੇ ਨਹੀਂ, ਮਗਰ ਹਾਲੇ ਨਾ VIP duty ਚੱਲ ਰਹੀ ਆ, ਫੇਰ ਆਊਗੀ। ਜੇ ਬੰਦੇ ਦਾ ਨੁਕਸਾਨ ਹੀ ਹੋ ਗਿਆ ਤੇ ਕੀ ਪੰਜਾਬ ਪੁਲਿਸ ਫੇਰ ਐਕਟ ਕਰੂਗੀ? ਇਸ ਲਈ ਮੈਂ ਅੱਜ ਜਿੱਥੇ DGP Punjab, ਕਿਉਂਕਿ ਜ਼ਿਆਦਾ ਆਸ ਤਾਂ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ, ਡੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ, ਕਿਉਂਕਿ ਇਹ ਜਿਹੜਾ ਕਲੀਨਿਕ ਹੈ ਇਹ ਧਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ, ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ, ਉੱਥੇ ਹੀ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ। ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹਦਾ ਜਾਂ ਇਹਦੇ ਨਿੱਕੇ ਨਿੱਕੇ ਬੱਚਿਆਂ ਦਾ, ਜਿਹੜੇ ਹਲੇ ਮਹਿਜ 12-14 ਸਾਲਾਂ ਦੇ, ਜੇ ਇਹਨਾਂ ਦਾ ਕੋਈ ਨੁਕਸਾਨ ਹੁੰਦਾ, ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਹੋਊਗੀ, ਜਿਨ੍ਹਾਂ ਨੂੰ ਉਹ ਬਾਰ-ਬਾਰ ਰਿਕੁਐਸਟ ਕਰ ਚੁੱਕਿਆ ਕਿ ਇਹ ਅਸਲੀਅਤ ਲੱਭੋ, ਇਹ ਬੰਦੇ ਕੌਣ ਨੇ, ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ। ਕਿਉਂਕਿ ਕੁਝ ਦਿਨ ਪਹਿਲਾਂ ਹੀ ਅਜਨਾਲੇ ਹਲਕੇ ਦੇ ਇੱਕ ਆੜਤੀਏ ਨੂੰ ਵੀ ਇਸ ਤਰ੍ਹਾਂ ਸਿਕਿਉਰਿਟੀ ਵੀ ਮਿਲੀ ਸੀ, ਮਗਰ ਉਹ ਤੇ ਫੇਰ ਜਾਨਲੇਵਾ ਹਮਲਾ ਹੋਇਆ ਔਰ ਉਹਦੇ ਤੋਂ ਵੀ 50 ਲੱਖ ਤੋਂ ਕਰੋੜ ਰੁਪਈਆ ਮੰਗਿਆ ਜਾਂਦਾ ਸੀ। ਪੁਲਿਸ ਉਸ ਕੇਸ 'ਚ ਵੀ ਫੇਲ ਹੋ ਗਈ। ਇਸ ਲਈ ਵੈਰੀ ਸੀਰੀਅਸ ਸਿਚੁਏਸ਼ਨ। ਪੰਜਾਬ ਤੋਂ ਇੰਡਸਟਰੀ, ਬਿਜ਼ਨਸਮੈਨ ਕਾਰੋਬਾਰ ਕਰਨ ਤੋਂ ਡਰ ਰਹੇ ਆ। ਹੁਣ ਹਾਲ ਇਹ ਹੋ ਗਿਆ ਕਿ ਫਤਿਹਗੜ੍ਹ ਚੂੜੀਆਂ ਤਾਂ ਬਈ ਸੀ ਟਾਇਰ ਸਿਟੀ ਹੈ, ਛੋਟਾ ਜਿਹਾ ਸ਼ਹਿਰ ਹੈ, ਜੇ ਉੱਥੇ ਤੱਕ ਵੀ 50-50 ਲੱਖ ਦੀ ਫਿਰੌਤੀ, ਉਹ ਕਹਿੰਦੇ ਮੇਰੀ ਐਡੀ ਸਮਰੱਥਾ ਹੀ ਨਹੀਂ, ਉੱਥੇ ਤੱਕ ਇਹ ਹਾਲ ਹੋ ਗਿਆ। ਤੁਸੀਂ ਵੱਡੇ ਸ਼ਹਿਰਾਂ 'ਚ ਵੇਖ ਲਓ ਹਾਲ ਕੀ ਹੈ। So strict action, swift action ਔਰ ਉਹਦੀ ਲਾਈਫ ਐਂਡ ਲਿਬਰਟੀ ਨੂੰ, ਔਰ ਮੈਂ ਨਾਂ ਪਰਪਸਲੀ ਨਹੀਂ ਡਿਸਕਲੋਜ਼ ਕਰ ਰਿਹਾ, ਅਫਸਰ ਸਾਹਿਬਾਨਾਂ ਨੂੰ ਉਹਦਾ ਪਤਾ ਹੈ, ਉਹਨੇ ਐਪਲੀਕੇਸ਼ਨ ਦਿੱਤੀ ਹੈ, ਪਿੰਡ ਉਹਦਾ ਮੱਧੀਪੁਰ ਹੈ ਤੇ ਕਾਰੋਬਾਰ ਉਹਦਾ ਫਤਿਹਗੜ੍ਹ ਚੂੜੀਆਂ, ਨਵਾਂ ਪਿੰਡ ਜੋ ਹਲਕਾ ਅਜਨਾਲਾ ਤੇ ਫਤਿਹਗੜ੍ਹ ਚੂੜੀਆਂ ਦੀ ਹੱਦ 'ਚ ਪੈਂਦਾ, ਉੱਥੇ ਕਰਦਾ। ਪੁਲਿਸ ਸਮਝ ਜਾਊਗੀ। ਔਰ ਇਹ 31 ਤਰੀਕ ਨੂੰ ਹੀ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ, ਇਹ ਉਹ ਐਪਲੀਕੇਸ਼ਨ ਹੈ, ਤੇ ਡੀਐਸਪੀ ਸਾਹਿਬ ਨੂੰ ਮਿਲ ਕੇ ਆਇਆ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਇਮੀਡੀਏਟ ਐਕਸ਼ਨ ਹੋਵੇ। ਬਹੁਤ ਬਹੁਤ ਧੰਨਵਾਦ।